ਸਾਰੇ ਬੱਚਿਆਂ ਨੂੰ ਜਿਹੜੇ ਸਨਮਾਨਿਤ ਕੀਆ ਹੈ ਜਿਹੜੇ ਬੱਚੇ ਆਪਣੇ ਆਪਣੇ ਜ਼ਿਲ੍ਹਿਆਂ ਚੋਂ 10ਵੀਂ ਚੋਂ ਤੇ ਆਪਣੇ ਆਪਣੇ ਜ਼ਿਲ੍ਹਿਆਂ ਚੋਂ ਪਲੱਸ 2 ਦੇ ਵਿੱਚੋਂ ਫਰਸਟ ਆਏ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਹੈ 212000 ਰੁਪਏ ਦੀ ਸਨਮਾਨਤ ਰਾਸ਼ੀ ਇੱਕ ਟਰੋਫੀ ਪ੍ਰਸ਼ੰਸਾ ਪੱਤਰ ਦੇ ਕੇ ਇਸ ਤੋਂ ਪਹਿਲਾਂ ਅਸੀਂ ਜਿਹੜੇ ਬੱਚੇ ਪੰਜਾਬ ਚੋਂ ਟੌਪ 3 ਸੀਗੇ ਜਾ ਪੰਜਾਬ ਚ ਟੌਪ 10 ਸੀਗੇ ਉਹਨਾਂ ਨੂੰ ਵੀ ਘਰੇ ਪੰਜਾਬ ਚ ਪਰ ਉਹਨਾਂ ਚੋਂ ਕੁਝ ਬੱਚੇ ਉਹ ਵੀ ਨੇ ਜਿਹੜੇ ਜ਼ਿਲੇ ਚੋਂ ਵੀ ਟੌਪ ਕੀਤਾ ਦੋ ਦੋ ਵਾਰੀ ਅੱਜ ਉਹ ਅੱਜ ਜਿਹੜਾ ਸਨਮਾਨ ਚਿੰਨ ਲੈ ਗਏ ਨੇ ਸੋ ਬੜੀ ਅੱਛੀ ਗੱਲ ਹੈ ਕਿ ਸਾਡੇ ਜਿਹੜੇ ਬੱਚੇ ਛੋਟੇ ਛੋਟੇ ਪਿੰਡਾਂ ਦੇ ਬੱਚੇ ਅੱਜ ਤੁਸੀਂ ਦੇਖਿਆ ਹੋਣਾ ਤੁਸੀਂ ਪਲੀਜ਼ ਉਹਨਾਂ ਨਾਲ 1 ਟੂ 1 ਵੀ ਬਾਤ ਕਰਿਓ ਉਹਨਾਂ ਨਾਲ ਸਾਰੇ ਨਾ ਤੇ ਪਿੰਡਾਂ ਛੋਟੇ ਛੋਟੇ ਪਿੰਡਾਂ ਚੋਂ ਛੋਟੇ ਛੋਟੇ ਸਕੂਲਾਂ ਚੋਂ ਬੱਚੇ ਜਿਹੜੇ ਨੇ ਉਹ ਨਿਕਲ ਕੇ ਅੱਜ ટોપર ਨੇ 99.9 99.7 99.3 تک ਦਾ ਕੰਪੀਟੀਸ਼ਨ ਲੈ ਕੇ ਅੱਜ ਬੱਚੇ ਬਹੁਤ ਖੁਸ਼ ਨੇ ਉਹਨਾਂ ਦੇ ਪੇਰੈਂਟਸ ਆਏ ਨੇ ਸੰਸਾ ਪੱਤਰ ਵੀ ਦੇ ਕੇ ਗਏ ਨੇ ਕੁਝ ਬੱਚੇ ਲਿਖ ਕੇ ਸੋ ਧੰਨਵਾਦ ਵੀ ਕਰਕੇ ਗਏ ਨੇ ਬੜੀ ਖੁਸ਼ੀ ਹੈ ਕਿ ਸਰਕਾਰੀ ਸਕੂਲਾਂ ਦੀ ਔਰ ਪੰਜਾਬ ਦੀ ਟੋਟਲ ਆਵਰਲ এডੂਕੇਸ਼ਨ ਜਿਹੜੀ ਹੈ ਉਹ ਨੈਸ਼ਨਲ ਐਵਰੇਜ ਤੋਂ ਉੱਪਰ ਜਾ ਰਹੀ ਹੈ ਸਾਡੇ ਰਿਜ਼ਲਟ ਇਹੀ ਅਸੀਂ ਚਾਹੁੰਦੇ ਸੀ ਕਿ ਸਿੱਖਿਆ ਕ੍ਰਾਂਤੀ ਆਵੇ ਤੇ ਸਾਡੇ ਬੱਚੇ ਪੜਨ ਪੜ ਕੇ ਉਹ ਵੱਡੀਆਂ ਨੌਕਰੀਆਂ ਔਰ ਵੱਡੀਆਂ ਅਚੀਵਮੈਂਟਸ ਕਰਨ ਚਾਹੇ ਉਹ ਵਪਾਰ ਵੱਲ ਜਾਣਾ ਚਾਹੁੰਦੇ ਨੇ ਬਿਜ਼ਨਸ ਵੱਲ ਜਾਣਾ ਚਾਹੁੰਦੇ ਨੇ ਕੋਈ ਕੋਈ ਆਈਐਸ ਬਣਨਾ ਚਾਹੁੰਦਾ ਕੋਈ ਫੌਜ ਜਾਣਾ ਚਾਹੁੰਦਾ ਕੋਈ ਸਪੋਰਟਸ ਵੱਲ ਜਾ ਜਿੱਧਰ ਵੀ ਉਹਨਾਂ ਦਾ ਮਨ ਕਰਦਾ ਉਹ ਜਾਣਾ ਸੀ ਸਰਕਾਰ ਜਿਹੜੀ ਹੈ ਉਹ ਉਹਨਾਂ ਨੂੰ ਇੱਕ ਰੰਗ ਬਣ ਕੇ ਮੌਕਾ ਦੇਊਗੀ ਉਡਣ ਦਾ ਤੇ ਉਡਾਰੀ ਅੰਬਰਾਂ ਚੋਂ ਮਾਰ। ਸਿੱਖਿਆ ਕ੍ਰਾਂਤੀ ਦਾ ਅਸਰ ਦੇਖਣ ਸਿੱਖਿਆ ਕ੍ਰਾਂਤੀ ਦਾ ਅਸਰ ਦੇਖਣ ਨੂੰ ਮਿਲ ਰਿਹਾ ਜਿੱਦੇ ਬੱਚੇ ਅੱਜ ਦਾ ਮਨੋਵਲ ਹੋਣਾ ਬਹੁਤ سارے ਬੱਚਿਆਂ ਨੇ ਕਿਹਾ ਕਿ 10ਵੀਂ ਮੇਰੀ ਜਿਹੜੀ ਸੀ ਉਹ ਪ੍ਰਾਈਵੇਟ ਸਕੂਲ ਚ ਸੀ ਪਰ 12ਵੀਂ ਚ ਮੈਂ ਸਰਕਾਰੀ ਸਕੂਲ ਚ ਟੌਪ ਕੀਤਾ ਹੈ। ਬਹੁ ਪ੍ਰਾਈਵੇਟ ਚ ਪੜਦੇ ਸੀ ਪਰ ਸਾਨੂੰ ਮਾਹੌਲ ਇੱਧਰ ਸਕੂਲ ਆਫ ਐਮੀਨੈਂਸ ਦੇ ਤਰੀਫਾਂ ਕਰਕੇ ਗਿਆ ਹੁਣ ਵਿਰੋਧੀ ਪਾਰਟੀਆਂ ਜੋ ਮਰਜੀ ਕਹੀ ਜਾਣ ਪਰ ਇਹਨਾਂ ਬੱਚਿਆਂ ਨੂੰ ਪੁੱਛਿਓ ਕਿ ਉੱਥੇ ਤੁਹਾਨੂੰ ਕਿਹੋ ਜਿਹਾ ਮਾਹੌਲ ਮਿਲਦਾ ਪ੍ਰੈਸ਼ਰ ਮੈਂ ਆਜਾ ਤਾਂ ਛੁਟਾ ਤੁਸੀਂ ਕੀ ਐਸੀ ਸਾਲ ਤੋਂ ਸ਼ੁਰੂ ਹੋ ਜਾਣਗੇ ਜਾਂ ਨੈਕਸਟ ਐਸੇ ਤੋਂ ਕਰਾਂਗੇ ਤੇ ਜਿੰਨੇ ਬੱਚੇ ਨੇ ਉਹਨਾਂ ਨੂੰ ਇੱਕ ਇੱਕ ਮੈਨੂੰ ਆਈਡੀਆ ਹੈ ਕਿ ਪ੍ਰਿੰਸੀਪਲ ਸਾਹਿਬ ਨੇ ਜ਼ੀਰਾ ਤੋਂ ਉਹ ਆਪਣੇ ਮੈਰਿਟ ਚ ਆਉਣ ਵਾਲੇ ਬੱਚਿਆਂ ਨੂੰ ਦਿੱਲੀ ਵਗੈਰਾ ਲੈ ਕੇ ਜਾਂਦੇ ਸੋ ਅਸੀਂ ਚਾਹੁੰਦੇ ਆ ਕਿ ਬੱਚਿਆਂ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦੀ ਪ੍ਰੇਰਨਾ ਰਹੇ ਕਿ ਅਸੀਂ ਕੋਈ ਨਾ ਕੋਈ ਗੋਲਤਾ ਦੇਈਏ ਨਾ ਕਿ ਤੁਹਾਨੂੰ ਅਸੀਂ ਸੈਰ ਕਰਾਵਾਂਗੇ ਤੁਹਾਨੂੰ ਅਸੀਂ ਇੰਡੀਆ ਦੇ ਵਿੱਚ ਜਿਹੜੇ ਵੀ ਸ਼ਹਿਰ ਅਸੀਂ ਚੁਣਾਂਗੇ ਉੱਥੇ ਲੈ ਕੇ ਜਾਵਾਂਗੇ ਔਰ ਸਰਕਾਰ ਵੱਲੋਂ ਉਹਨਾਂ ਨੂੰ ਪੰਨ ਦਾ ਮਾਨਸਮਨ ਤਾਂ ਕਿ ਦੂਜੇ ਅਪਕਮਿੰਗਸ ਨੂੰ ਤਾਂ ਕਿ ਦੂਜੇ ਬੱਚਿਆਂ ਨੂੰ ਆਉਣ ਵਾਲਿਆਂ ਨੂੰ ਇੱਕ ਪ੍ਰੇਰਨਾ ਮਿਲ ਸਕੇ ਉਹਦੀ ਜਾਂਚ ਚੱਲ ਰਹੀ ਹੈ ਉਹਦੀ ਜਾਂਚ ਚੱਲ ਰਹੀ ਹੈ ਔਰ ਜੋ ਵੀ ਜਾਂਚ ਦੇ ਵਿੱਚ ਆਊਗਾ ਉਹ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਅਹਿਮ ਸਵਾਲ ਹੈ ਕਿ ਹਰਿਆਣਾ ਨੇ ਹਰਿਆਣਾ ਕੇਡਰ ਦੇ ਆਪਣੇ ਇੱਕ ਵਿਅਕਤੀ ਨੂੰ BBMP ਵਿੱਚ ਲਗਾ دیا ਹੈ ਉਹ ਕਿਵੇਂ ਦਿੱਖਦਾ ਹੈ ਦੇਖੋ ਉਹ ਤਾਂ ਪਹਿਲਾਂ ਵੀ ਲਾਈ ਜਾਂਦੇ ਉਹ ਤਾਂ ਪਹਿਲਾਂ ਵੀ ਲਾਈ ਜਾਂਦੇ ਹਨ ਉਹ ਤਾਂ ਮੈਂ ਇਹੀ ਤਾਂ ਕਹਿਣਾ ਕਿ BBMP ਪੰਜਾਬ ਦਾ 60% ਜਿਹੜਾ ਹੈਗਾ ਹਿੱਸਾ ਤੇ ਜਦ ਕੇ ਦੋ ਸਟੇਟਾਂ ਨਾ ਬਾਕੀ ਦੋਨਾਂ ਦਾ 40 ਹੈ ਤੇ ਅਫਸਰ ਤੁਸੀਂ ਜਾਂ ਜਿਹੜੇ ਮੈਂਬਰ ਨੇ ਉਹ ਤੁਸੀਂ ਆਪਣੇ ਲਾ ਰਹੇ ਹੋ ਮਨਮਰਜ਼ੀ ਨਾਲ ਇਹ ਮਨਮਰਜ਼ੀ ਦਾ ਚੱਲਣੀ ਨਹੀਂ ਜਦੋਂ ਅਸੀਂ ਇਹੀ ਮੰਗ ਕਰਤੀ ਕਿ ਅਸੀਂ ਬੀਬੀਐਮ ਵੀ ਦਾ ਪੁਨਰਗਠਨ ਚਾਹੁੰਨੇ ਕਿ ਦੁਬਾਰਾ ਬਣਾਈਏ ਤੇ ਜਿਹੜਾ ਜਿਹਨੂੰ ਜਿੰਨਾ ਹਿੱਸਾ ਬਣਦਾ ਉਹਨੂੰ ਈਵਨ ਵੋਟ ਵੀ ਹੁਣ ਜੇ ਹਿਮਾਚਲ ਆਪਣਾ ਹਰਿਆਣਾ ਤੇ ਰਾਜਸਥਾਨ ਚ ਬੀਜੇਪੀ ਸਰਕਾਰਾਂ ਨੇ ਠੀਕ ਹੈ ਪੰਜਾਬ ਚ ਸਾਡੀ ਸਰਕਾਰ ਹੈ ਕੱਲ ਨੂੰ ਤਿੰਨੇ ਬੈਠੇ ਆ ਕਿਤੇ ਕਿਸੇ ਟਾਪਿਕ ਤੇ VOTING ਹੋ ਗਈ ਤਾਂ ਪੰਜਾਬ ਜਿਹੜਾ ਪੰਜਾਬ ਨੂੰ ਛੱਡ ਕੇ ਹਰਿਆਣਾ ਤੇ ਜਿਹੜਾ ਰਾਜਸਥਾਨ ਬੀਜੇਪੀ ਸਰਕਾਰਾਂ ਨੇ ਉਹ ਦੋ ਵੋਟਾਂ ਵਾਧਣਗੇ ਦੋ ਇੱਕ ਨਾਲ ਪੰਜਾਬ ਹਾਰ ਜਾਊਗਾ ਕਿਵੇਂ ਜੀ ਜੋ 60% ਹੀ ਸਪੋਰਟ ਦੀ ਵੈਲਿਊ ਵੀ ਤਾਂ ਨਹੀਂ ਹੋਣੀ ਚਾਹੀਦੀ ਹੈ ਉਹਨਾਂ ਦਾ 20% ਹੈ ਬਲਕਿ 40% ਦੋਨੇ ਨੇ ਤਾਂ ਉਹਨਾਂ ਦੀ ਦੋਨਾਂ ਦੀਆਂ ਵੋਟਾਂ ਦਾ 40% ਹੋਣਾ ਚਾਹੀਦਾ ਓਸ ਸਭ ਦਾ ਬੋਟ ਦੀ ਵੈਲਿਊ ਹੋਣੀ ਚਾਹੀਦੀ ਹੈ ਨਾ ਇਹ ਤਾਂ ਤੱਕਾ ਹੋ ਗਿਆ ਨਾ ਸੋ 21 ਤਰੀਕ ਤੱਕ ਉਹਨਾਂ ਦਾ ਪਾਣੀ ਵਿੱਚ ਕੋਈ ਅਸੀਂ ਕਿਹਾ ਸੀ ਤੁਸੀਂ 21 ਤਰੀਕ ਤੱਕ ਆਪਣਾ ਵਾਰਤ ਲਿਆ 21 ਤਰੀਕ ਤੋ ਬਾਅਦ ਅਸੀਂ ਉਹਨਾਂ ਦਾ ਪਾਣੀ ਜਿਹੜਾ ਹੈ ਉਹ ਉਹਨਾਂ ਨੂੰ ਜਿੰਨਾ ਉਹਨਾਂ ਦਾ ਕੋਟਾ ਬਣਦਾ ਉਹ ਦੇਤਾ ਠੀਕ ਹੈ ਨਾ ਅਗਲੀ 21 ਤੋਂ ਪਹਿਲਾਂ ਹੁਣ ਸਾਥੋਂ ਮੰਗਣ ਨਾ ਚਾਹੇ ਬੀਬੀ ਐਮ ਵੀ ਜੋ ਮਰਜ਼ੀ ਕਰੀ ਜਾਏ ਜਿਹੜਾ ਪਾਣੀਆਂ ਦੇ ਰਖਵਾਲੀ ਜਿਹੜੀ ਹੈ ਪੰਜਾਬ ਦੇ ਲੋਕ ਕਰਦੇ ਆ ਇਹ BBMB ਜਾਂ ਜੋ ਵੀ ਇਹਨਾਂ ਨੇ ਬਣਾਏ ਹੋਏ ਨੇ ਕੋਟ ਚ ਗਈ ਸੀ ਫਿਰ ਕੀ ਹੋ ਗਿਆ ਕੋਟ ਦੇ ਕੋਟ ਨੇ ਵੀ ਝਾੜੀ ਪਾਈ ਇਹਨਾਂ ਕਿ ਭਈ ਨਹੀਂ ਹਿੱਸਾ ਬਣਦਾ ਕੋਟਾ ਵਰਤ ਕੇ ਤੁਸੀਂ ਆਪਣਾ ਪੰਜਾਬ ਕਿਸੇ ਹੋਰ ਦਾ ਕੋਟਾ ਨਹੀਂ ਵਰਤਿਆ ਪੰਜਾਬ ਆ ਇਸ ਵਾਰ ਅਸੀਂ ਨੇਰੀ ਆਪਣਾ ਸਿਸਟਮ ਠੀਕ ਕਰ ਰੱਖਿਆ 1 ਜੂਨ ਤੋਂ ਝੋਨਾ ਲੱਗ ਰਿਹਾ ਸਾਡਾ ਸਾਨੂੰ ਅੱਜ ਜਾਂ ਕੱਲ ਤੋਂ ਪਾਣੀ ਛੱਡਣਾ ਪੈਣਾ ਦੋ ਤਿੰਨ ਦਿਨਾਂ ਚ ਪਾਣੀ ਜਿਹੜਾ ਹੋਟਲਾਂ ਤੱਕ ਪਹੁੰਚੂਗਾ ਸੋ ਸਾਨੂੰ ਅਸੀਂ ਆਪਣਾ ਪਾਣੀ ਆਪ ਵਰਤ ਰਹੇ ਆ ਪਹਿਲਾ ਵਾਲਾ ਕੰਮ ਨਹੀਂ ਹੈਗਾ ਕਿ ਆ ਪੰਜਾਬ ਨੇ ਆਪਣਾ ਪਾਣੀ ਵਰਤਨ ਨਹੀਂ ਥੱਲੋਂ ਧਰਤੀ ਚੋਂ ਕੱਢੀ ਜਾਂਦੇ ਆ ਬਾਕੀ ਇਹਨਾਂ ਨੂੰ ਦੇ ਦਿੰਦੇ ਸੀ ਉਹ ਪਹਿਲਾਂ ਇਹਨਾਂ ਨਾਲ ਕੋਈ ਆਪਸ ਰਲੇ ਮਿਲੇ ਹੁੰਦੇ ਸੀ ਸੋ ਹੁਣ ਹੋਰ ਚੱਲਦਾ ਸੇਮ ਸਰ ਸਾਹਿਬ ਕੋਈ ਰਿਕੁਆਇਰਮੈਂਟ ਦਿਖਾਏਗੀ ਕਿ ਕਿੰਨਾ ਕ ਪਾਣੀ ਜਿਹੜਾ ਵਰਤਿਆ ਜਾਣਾ ਹੈ ਫੈਮਿਨਸ ਦੇ ਵਿੱਚ ਕਈ ਸਟੂਡੈਂਟਸ ਰਹਿ ਜਾਂਦੇ ਆ ਕਾਟੂਗੇ ਰੈਂਟਰਸ ਐਗਜ਼ਾਮ ਦੇ ਬੱਚੇ ਜ਼ਿਆਦਾ ਪਹਿਲੀ ਗੱਲ ਤਾਂ ਤੁਸੀਂ ਇਸ ਗੱਲ ਦੀ ਵਧਾਈ ਦਿਓ ਕਿ ਸਰਕਾਰੀ ਸਕੂਲਾਂ 'ਚ ਵੀ ਵੇਟਿੰਗ ਹੋਣ ਲੱਗ ਗਈ ਪਹਿਲਾਂ ਸਰਕਾਰੀ ਸਕੂਲਾਂ 'ਚ ਕੌਣ ਪੜਾਉਂਦਾ ਸੀ ਸਿਰਫ ਗਰੀਬਾਂ ਦੇ ਬੱਚੇ ਪੜਦੇ ਸੀ ਕਿ ਦਲੀਆ ਖਾਣ ਵਾਲੀਆਂ ਬਿਲਡਿੰਗਾਂ ਬਣਗੀਆਂ ਸੀ ਵੀ ਅੱਧੀ ਛੁੱਟੇ ਵੇਲੇ ਦਲੀਆ ਖਵਾ ਦੋ ਮਿੱਡੇ ਮੀਲ ਸੋਪ ਅਸੀਂ ਹੋਰ ਸੀਟਾਂ ਵਧਾਵਾਂਗੇ ਕੋਈ ਅਸੀ ਗੱਲ ਨਹੀਂ ਅਸੀਂ ਕਿਸੇ ਬੱਚੇ ਨੂੰ ਅਣਪੜ੍ਹ ਨਹੀਂ ਰਹਿਣ ਦੇਣਾ ਨਾ ਹੀ ਕੋਈ ਇਹ ਦੇ ਕਰਕੇ ਕਿ ਉਹਨੂੰ ਕਿਤੇ ਨਹੀਂ ਮਿਲਿਆ ਮਿਸ਼ਨ ਤੇ ਉਹ ਰਹਿ ਜੇ ਉਹੀ ਇਸ ਤਰ੍ਹਾਂ ਦੀ ਹੁਕਮੀ ਅਸੀਂ ਅਗਲੇ ਸਾਲ ਡਿਮਾਂਡ ਦੇਖ ਕੇ ਕਿਹੜੇ ਕਿਹੜੇ ਸਕੂਲਾਂ ਚ ਜ਼ਿਆਦਾ ਵੇਟਿੰਗ ਲਿਸਟ ਆਈ ਹੁਣ ਜਿਵੇਂ ਜੀਰੇ ਦਾ ਇੱਕ ਸਕੂਲ ਸੀ 750 ਬੱਚਾ ਸੀ ਪਹਿਲਾਂ ਉੱਥੇ ਅੱਜ 2200 ਬੱਚਾ ਹੈ ਸੋ ਇਹ ਅੱਛੀ ਗੱਲ ਹੈ ਕਿ ਪੇਰੈਂਟਸ ਦਾ ਭਰੋਸਾ ਬਣਿਆ ਯਕੀਨ ਬਣਿਆ ਕਿ ਹਾਂ ਸਾਡਾ ਬੱਚਾ ਸਰਕਾਰੀ ਸਕੂਲ ਚ ਪੜ ਕੇ ਵੀ ਟੌਪ ਕਰ ਸਕਦਾ ਹੈ ਜਿਵੇਂ ਗੱਲ ਸੀ ਸੀਐਮ ਸਾਹਿਬ ਇੰਚਰ ਵੀ ਡਿਊਟੀ ਦੀ ਗੱਲ ਕੀਤੀ ਹੈ ਕਿ ਮੈਂ ਪਹਿਲੇ ਦਿਨੋਂ ਇਸ ਗੱਲ ਦਾ ਮੈਂਤਿਆਂ ਕਿ ਦੇਖੋ ਟੀਚਰਸ ਨੂੰ ਨਾ ਸਿਰਫ ਟੀਚਿੰਗ ਦਾ ਕੰਮ ਮਿਲਣਾ ਚਾਹੀਦਾ ਹੈ ਕਦੇ ਵੋਟਾਂ ਦੀ ਡਿਊਟੀ ਲੱਗ ਗਈ ਕਦੇ ਜਨਗਣਨਾ ਚ ਡਿਊਟੀ ਲੱਗ ਗਈ ਕਦੇ ਕੋਰੋਨਾ ਵੇਲੇ ਬਾਡਾਂ ਤੇ ਡਿਊਟੀ ਲਾਤੀ ਸੀ ਟੀਚਰਾਂ ਦੀ ਸੋ ਹੁਣ ਹੁਣ ਵਾਲੇ ਦਿਨਾਂ ਚ ਸੈਂਸਸ ਕਰਨਗੇ ਜਨਗਣਨਾ ਜਨਗਣਨਾ ਹੋਣੀ ਹੈ ਟੀਚਰ ਵਾਸਤੇ ਉਹਨਾਂ ਨੇ ਕਿਹਾ ਅਸੀਂ ਉਹਨਾਂ ਨੂੰ ਪਹਿਲਾਂ ਹੀ ਲਿਖ ਕੇ ਦੇਵਾਂਗੇ ਕਿ ਸਾਡੇ ਕੋਲੇ ਟੀਚਰ ਅਸੀਂ ਆਪਣੇ ਜਿਹੜੇ ਨੇ ਇੰਨੀ ਭਾਰੀ ਗਿਣਤੀ 'ਚ ਟੀਚਰ ਦੇ ਲਾਂਗੇ ਤਾਂ ਬੱਚਿਆਂ ਨੂੰ ਜਿਹੜਾ ਉਹ ਸਿਲੇਬਸ ਦੀ ਪ੍ਰੋਬਲਮ ਆ ਜਾਂਦੀ ਹੈ ਅਸੀਂ ਇਵਨ ਆਪਣੇ ਸਕੂਲ ਆਫ ਐਮਿਨੈਂਸ ਦੇ ਵਿੱਚ ਵੀ ਜਾ ਹਰ ਹੋਰ ਸਕੂਲਾਂ ਚ ਵੀ ਅਸੀਂ ਕੈਂਪਸ ਮੈਨੇਜਰ ਰੱਖਿਆ ਹੈ ਤਾਂ ਕਿ ਹੈਡਮਾਸਟਰ ਜਾਂ ਪ੍ਰਿੰਸੀਪਲ ਨੂੰ ਇਹ ਨਾ ਫਿਕਰ ਹੋਵੇ ਕਿ ਫਿਊਜ ਉੱਡ ਗਿਆ ਆ ਪੱਖਾ ਨਹੀਂ ਚੱਲਦਾ ਟੂਟੀ ਚ ਪਾਣੀ ਨਹੀਂ ਆਉਂਦਾ ਉਹ ਕੈਂਪਸ ਮੈਨੇਜਰ ਦਾ ਕੰਮ ਹੈ ਹੈਡਮਾਸਟਰ ਦਾ ਧਿਆਨ ਸਿਰਫ ਸੁਪਰਵਾਈਜ਼ਨ ਕਰਨੀ ਪ੍ਰਿੰਸੀਪਲ ਦਾ ਧਿਆਨ ਸਿਰਫ ਐਜੂਕੇਸ਼ਨ ਵਾਲੇ ਪਾਸੇ ਸੁਪਰਵਾਈਜ਼ਨ ਕਰਨੀ ਤੇ ਪੜ੍ਹਾਈ ਵਾਲਾ ਕੰਮ ਕਰਨਾ ਉਹ ਹੋਊਗਾ ਬਾਕੀ ਟੀਚਰਾਂ ਨੂੰ ਕੋਈ ਐਕਸਟਰਾ ਵਾਧੂ ਕੋਈ ਇਹੋ ਜਿਹਾ ਕੰਮ ਜਿਹਦੇ ਨਾਲ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੁੰਦਾ ਉਹ ਨਹੀਂ ਦਿੱਤਾ ਜਾਊਗਾ